ਸਾਰੇ ਸਤਿਕਾਰਯੋਗ ਸਾਥੀਆਂ, ਸਭ ਤੋਂ ਪਹਿਲਾਂ ਤਾਂ ਜੈ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਦੇਖੋ, ਆਪਾਂ ਹਮੇਸ਼ਾ ਇਹ ਲੋਕ ਜਿਹੜੇ ਸਾਨੂੰ ਪੁੱਛਦੇ ਆ ਵੀ ਜਿਹੜੇ ਤੁਹਾਡੇ ਸਮਾਜ ਦੇ ਲੋਕ ਆ, ਜਦੋਂ ਤੁਹਾਡੇ ਖਿਲਾਫ ਹੀ ਲੜਦੇ ਆ, ਤੁਹਾਡਾ ਐਕਸ਼ਨ ਕੀ ਹੁੰਦਾ? ਤੇ ਗੁਰੂ ਰਵਿਦਾਸ ਟਾਈਗਰ ਫੋਰਸ ਪੂਰੇ ਪੰਜਾਬ ਦੇ ਵਿੱਚ, ਹਰ ਜ਼ਿਲ੍ਹੇ ਵਿੱਚ, ਹਰ ਕਸਬੇ ਵਿੱਚ ਇਹੀ ਗੱਲ ਕਰਦੀ ਆ ਵੀ ਜੇਕਰ ਸਾਡੇ ਸਮਾਜ ਦਾ ਕੋਈ ਮਾੜਾ ਅਨਸਰ ਹੋਊਗਾ, ਆਪਾਂ ਉਹਦੇ ਉੱਪਰ ਵੀ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਤੇ ਕਰਾਂਗੇ। ਕਿਉਂਕਿ ਜਿਹੜਾ ਰਤਨ ਚੰਦ ਆ, ਇੱਥੇ ਦਸੂਹੇ ਹਲਕੇ ਵਿੱਚ ਸ੍ਰੀ ਗੁਰੂ ਰਵਿਦਾਸ ਭਵਨ ਜਿਹੜਾ ਸੀਗਾ, ਅਸੀਂ ਸਤਿਕਾਰ ਨਾਲ ਨਾਮ ਲੈਂਦੇ ਆ, ਪਰ ਉਹਨੇ ਜਿਹੜੇ ਪੱਥਰਾਂ ਦੇ ਉੱਪਰ ਲਿਖਿਆ ਰਵਿਦਾਸ ਭਵਨ, ਉਹਦੇ ਉੱਪਰ ਬਾਅਦ ਵਿੱਚ ਇਹਨੇ ਕਹਿਤਾ ਵੀ ਜਿਹੜਾ ਪੱਥਰ ਲੱਗਾ 2015 ਦੇ ਵਿੱਚ ਜਿਹੜਾ ਲੱਗਾ ਸੀਗਾ, ਉਹਦੇ ਵਿੱਚ ਕਿ ਸਾਡੇ ਰਹਿਬਰ ਜਿਹੜੇ ਸਾਡੇ ਆ ਅੰਮ੍ਰਿਤ ਬਾਣੀ ਦੇ ਮੱਕਾ ਮਦੀਨਾ, ਸਾਡੇ ਜਿਹੜੇ ਡੇਰਾ ਸਿੰਘ ਬੱਲਾਂ, ਉਹਨਾਂ ਦੀ ਉਦਘਾਟਨ ਹੋਇਆ। ਦੇਖੋ, ਮਹਾਂਪੁਰਸ਼ਾਂ ਨੇ ਸਿਰਫ ਜਦੋਂ ਆਪਾਂ ਸੱਦੀਏ ਤਾਂ ਉਹ ਉਦਘਾਟਨ ਤੇ ਆ ਸਕਦੇ। ਜਿਹੜੀ ਚੀਜ਼ ਉਹਨਾਂ ਨੇ ਲਿਖੀ ਆ ਉਹ ਸਤਿਕਾਰ ਨਾਲ। ਉਸ ਤੋਂ ਬਾਅਦ ਇਹਨੇ ਸਾਨੂੰ ਮਿੰਨਤਾਂ ਕੀਤੀਆਂ, ਤਰਲੇ ਕੀਤੇ ਗੁਰੂ ਰਵਿਦਾਸ ਟਾਈਗਰ ਫੋਰਸ ਦੇ। ਇਹਦੀ ਜਿਹੜੀ ਸੜਕ ਆ ਇੰਟਰਲੌਕ ਲੱਗੀ ਆ, ਉਹ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਦੇਣ ਸੀਗੀ, ਜਿਸ ਦੇ ਵਿੱਚ ਮਨੀਸ਼ ਕੁਮਾਰ ਜਦੋਂ ਡੀਐਸਪੀ ਸੀ। ਕੋਈ ਵੀ ਸਾਥੀ ਜਾਂ ਮੀਡੀਆ ਦਾ ਆਪਾਂ ਕਹਿੰਦੇ ਆ ਵੀ ਜਿਹੜਾ ਕੋਈ ਡੀਐਸਪੀ ਨੂੰ ਪੁੱਛ ਲਓ ਵੀ ਕਿਹੜੀ ਬਦੌਲਤ ਇਹ ਸੜਕ ਬਣੀ ਆ, ਤੇ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਸਮੁੱਚੀ ਟੀਮ ਦੇ ਬਦੌਲਤ ਜਿਹੜੀ ਆ ਉੱਥੇ ਇੰਟਰਲੌਕ ਜਿਹੜੀ ਆ ਸੜਕ ਬਣਾਈ ਗਈ। ਬਣਾਉਣ ਤੋਂ ਬਾਅਦ ਇਹ ਬੰਦੇ ਦੇ ਉੱਪਰ ਜਾਤ ਦਾ ਹੰਕਾਰ ਇੰਨਾ ਆ ਗਿਆ ਆਪਣੇ ਪ੍ਰਤੀ ਵੀ ਜਿਹੜੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਆ, ਉਹਨੂੰ ਜਿਹੜਾ ਆਮ ਇਨਸਾਨ ਕਹਿਣ ਲੱਗ ਪਿਆ। ਸਾਡੇ ਸਾਥੀ ਜਦੋਂ ਜਸਪਾਲ ਬੱਧਣ, ਹਰਜਿੰਦਰ ਕਾਲਰਾ ਤੇ ਸਾਡੇ ਲਾਲਾ ਦਾਦਾ ਜੀ, ਇਹ ਉੱਥੇ ਗਏ ਗੱਲ ਕਰਨ ਵੀ ਜਿਹੜੇ ਇੰਨੀ ਵਾਰ ਤੈਨੂੰ ਕਿਹਾ ਆ ਵੀ ਇਹ ਪੱਥਰ ਚੇਂਜ ਕਰਕੇ ਇਹਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਭਵਨ ਜਿਹੜਾ ਨਾਂ ਉਹ ਸਾਰੀ ਸਤਿਕਾਰਯੋਗ ਨਾਲ ਲਿਖੀਏ, ਤੇ ਇਹਨੇ ਇਹਨਾਂ ਨੂੰ ਕਹਿਤਾ ਵੀ ਜਿਹੜੇ ਇਹਨਾਂ ਦੀ ਦੇਣ ਕੀ ਆ। ਦੇਖੋ, ਸ੍ਰੀ ਗੁਰੂ ਰਵਿਦਾਸ ਮਹਾਰਾਜ ਨੇ ਸਾਡੀ ਬਾਣੀ ਲਿਖ ਕੇ 650 ਸਾਲ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਜਿਹੜਾ ਆਪਣੇ ਦੱਸਿਆ ਵੀ ਜਿਹੜਾ ਕਹਿ ਰਵਿਦਾਸ ਖਲਾਸ ਚਮਾਰਾ ਜਿਹੜਾ ਬਾਣੀ ਵਿੱਚ ਲਿਖਿਆ ਗਿਆ 40 ਸ਼ਬਦ ਦਾ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹਾਜ਼ਰ। ਉਹਨਾਂ ਨੂੰ ਜੇ ਕਹਿ ਦਈਏ ਵੀ ਇਹ ਆਮ ਇਨਸਾਨ ਆ, ਇਹਦੇ ਮੂਹਰੇ ਮੈਂ ਗੁਰੂ ਨਹੀਂ ਲਿਖਣਾ, ਮੈਂ ਗੁਰੂ ਨਹੀਂ ਮੰਨਦਾ, ਤੇ ਬਾਬਾ ਸਾਹਿਬ ਅੰਬੇਦਕਰ ਉਹਨਾਂ ਨੇ ਕੀ ਦੇਣ ਆ? ਉਹਨਾਂ ਨੂੰ ਵੀ ਜਿਹੜਾ ਇਦਾਂ ਦੇ ਭੱਦੇ ਸ਼ਬਦ ਨੇ ਬੋਲੇ ਬੰਦੇ ਜਿਹੜੇ ਉੱਥੇ ਗਿਆ ਸੀਗੇ। ਦੇਣ ਤੋਂ ਬਾਅਦ ਡੀਐਸਪੀ ਨੂੰ ਕਈ ਵਾਰ ਜਿਹੜਾ ਇੱਥੇ ਦੇ ਦਸੂਹੇ ਉਹਨਾਂ ਨੂੰ ਦੱਸਿਆ ਗਿਆ, ਪਰ ਉਹ ਬੰਦਾ ਬਾਜ਼ ਨਹੀਂ ਆਇਆ। ਉਸ ਤੋਂ ਬਾਅਦ ਇੱਕ ਬਹਾਨਾ ਮਾਰਿਆ ਸ਼ਾਮ ਨੂੰ ਇਹਨੇ ਕੱਲ੍ਹ ਰਾਤੀ ਵੀ ਜੇ ਮੈਨੂੰ ਡੇਰਾ ਸੱਚਖੰਡ ਬੱਲਾਂ ਤੋਂ ਸਾਨੂੰ ਕਹਿ ਦੇਣ ਤੇ ਚੇਂਜ ਕਰਦੇ ਆ, ਉੱਥੇ ਤੇ ਜਿਹੜੇ ਹਰਦੇਵ ਜੀ ਉਹਨਾਂ ਨੂੰ ਵੀ ਕਿਹਾ ਸੀ, ਉਹਨੇ ਉਹਨਾਂ ਦੀ ਵੀ ਨਹੀਂ ਗੱਲ ਮੰਨੀ। ਮੰਨਣ ਤੋਂ ਬਾਅਦ ਆਪਾਂ ਇਹ ਫੈਸਲਾ ਲਿਆ, ਉਹਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਲਿਖਤੀ ਦੇ ਦਿੱਤੀ ਆ ਵੀ ਜੇਕਰ ਹੁਣ ਡੀਐਸਪੀ ਸਾਹਿਬ ਨੇ ਕਿਹਾ ਵੀ ਸਾਨੂੰ 2 ਦਿਨ ਦਾ ਟਾਈਮ ਦਿੱਤਾ ਜਾਵੇ, ਅੱਜ ਸ਼ੁੱਕਰਵਾਰ ਆ, ਆਪਾਂ ਸਿਰਫ ਐਤਵਾਰ ਦੇ ਤੱਕ ਇਹਨਾਂ ਦੀ ਵੇਟ ਕਰਨੀ। ਜੇਕਰ ਇਹ ਬੰਦੇ ਨੇ ਉੱਥੇ ਪੱਥਰ ਚੇਂਜ ਕਰਕੇ ਪੂਰੇ ਸਮੁੱਚੇ ਸਮਾਜ ਤੋਂ, ਬਾਬਾ ਸਾਹਿਬ ਅੰਬੇਦਕਰ ਤੋਂ, ਗੁਰੂ ਰਵਿਦਾਸ ਮਹਾਰਾਜ ਤੋਂ ਮਾਫੀ ਨਾ ਮੰਗੀ, ਤਾਂ ਆਪਾਂ ਜਿਹੜਾ ਪਰਚਾ ਆ ਉਹ ਐਤਵਾਰ ਸ਼ਾਮ ਨੂੰ ਜਿਹੜਾ ਇੱਥੇ ਲੈ ਕੇ ਜਾਵਾਂਗੇ ਜੀ, ਉਸੇ ਵੇਲੇ ਜਿਹੜੀ ਅਰੈਸਟ ਪਾਵਾਂਗੇ। ਸੋ ਇਦਾਂ ਦੇ ਮਾੜੇ ਅਨਸਰ ਅਸੀਂ ਨਹੀਂ ਚਾਹੁੰਦੇ ਵੀ ਜਿਹੜਾ ਕਾਨੂੰਨ ਆਪਣੇ ਹੱਥ ਲਾਉਣ। ਸਾਰੇ ਸਾਥੀ ਕਹਿੰਦੇ ਸੀ ਵੀ ਜਾ ਕੇ ਉੱਥੇ ਤਾਲੇ ਤੋੜ ਕੇ ਤੇ ਜਿਹੜੇ ਪੱਥਰ ਲੱਗੇ ਆ, ਇਸੇ ਵੇਲੇ ਨਵੇਂ ਪੱਥਰ ਲਾ ਦਈਏ। ਦੇਖੋ, ਆਪਾਂ ਬਾਬਾ ਸਾਹਿਬ ਅੰਬੇਦਕਰ ਨੂੰ ਮੰਨਣ ਵਾਲੇ ਲੋਕ ਆ ਤੇ ਗੁਰੂ ਰਵਿਦਾਸ ਟਾਈਗਰ ਫੋਰਸ ਹਮੇਸ਼ਾ ਜਿਹੜੀ ਆ ਬਾਬਾ ਸਾਹਿਬ ਦੀ ਕਾਨੂੰਨਾਂ ਤੇ ਚੱਲਣ ਵਾਲੀ ਆ, ਜੋ ਸੰਵਿਧਾਨਕ ਧਾਰਾਵਾਂ ਉਹਦੇ ਤਹਿਤ, ਪਰ ਸਾਨੂੰ ਮਜਬੂਰ ਨਾ ਕਰੇ। ਦੇਖੋ, ਅਸੀਂ ਬਜ਼ੁਰਗ ਅੱਗੇ ਛੱਡਿਆ, ਇਹ ਬੰਦਾ ਸੀਨੀਅਰ ਆ, ਸਾਡੇ ਤੋਂ ਜ਼ਿਆਦਾ ਉਮਰ ਆ, ਅਸੀਂ ਇਸ ਕਰਕੇ ਇਹਨੂੰ ਬਾਰ-ਬਾਰ ਛੱਡੀ ਜਾਂਦੇ। ਜੇਕਰ ਇਹ ਧੌਣ 'ਚ ਸਰੀਆ ਰੱਖੂਗਾ ਤੇ ਧੌਣ 'ਚ ਸਰੀਆ ਕੱਢਣਾ ਵੀ ਸਾਨੂੰ ਜਿਹੜਾ ਗੁਰੂ ਰਵਿਦਾਸ ਟਾਈਗਰ ਫੋਰਸ ਨੂੰ ਆਉਂਦਾ। ਇਸ ਕਰਕੇ ਅੱਜ ਇਹਨੂੰ ਵਾਰਨਿੰਗ ਵੀ ਦੇ ਚੱਲੇ ਆ। ਡੀਐਸਪੀ ਦੇ ਸਾਹਿਬ ਦੇ ਕਹਿਣ ਦੇ ਉੱਪਰ, ਐਸਐਸਪੀ ਦੇ ਸਾਹਿਬ ਦੇ ਕਹਿਣ ਤੇ 2 ਦਿਨ ਦਾ ਟਾਈਮ ਦਿੱਤਾ। ਜੇਕਰ ਨਾ ਹੋਇਆ ਤੇ ਇਹਨਾਂ ਦੇ ਉੱਪਰ ਪਰਚਾ ਕਰਕੇ ਉਸੇ ਵੇਲੇ ਅਰੈਸਟ ਕਰੂ। ਮੈਂ ਸਾਰੇ ਸਾਥੀਆਂ ਦਾ, ਜਿੰਨੇ ਵੀ ਸਮੁੱਚੀ ਟੀਮ ਆ, ਸਾਡੇ ਵਾਈਸ ਪੰਜਾਬ ਪ੍ਰਧਾਨ ਸਾਡੇ ਬਿੰਦਰ ਸਰੋਆ ਜੀ, ਸਾਡੇ ਬਿੱਟੂ ਜੀ ਭਾਜੀ, ਸਾਰੀ ਟੀਮ ਜਿਹੜੀ ਆ ਇਹ ਸਾਰੀ ਪਹੁੰਚੇ ਆ, ਜਸਪਾਲ ਜੀ, ਸਾਰੀ ਸਮੁੱਚੀ ਟੀਮ ਇੱਥੇ ਦਸੂਹੇ ਦੇ ਜਿਹੜੇ ਹਲਕੇ ਪ੍ਰਧਾਨ ਆ, ਸਾਰੀ ਸਮੁੱਚੀ ਟੀਮ, ਬੰਟੀ ਜੀ, ਤੇ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਇੱਕ ਨਿੱਕੇ ਸੱਦੇ ਉੱਪਰ ਇਕੱਠੇ ਹੋਏ ਆ। ਤੇ ਇਦਾਂ ਹੀ ਆਪਾਂ ਰਲ ਮਿਲ ਕੇ ਰਹਿਣਾ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
Shamlal Chandra, building maintenance handyman under Checkatrade platform, is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamlal Chandra Consultant. Call him on this number 07488841161.